ਸੋ ਬੇਟਾ, ਫਿਕਰ ਨਾ ਕਰ, ਤੂੰ ਪਾਰ ਜਾਣਾ ਚਾਹੁੰਦਾ ਹੈ ਤਾਂ ਆ ਪਕੜ ਮੇਰਾ ਹੱਥ, ਮੈਂ ਤੈਨੂੰ ਉਸ ਕਿਨਾਰੇ ਲੈ ਜਾਊਂ, ਉਸ ਪਾਰ ਲੈ ਜਾਊਂ। ਤੈਨੂੰ ਤੈਰਨਾ ਨਹੀਂ ਆਉਂਦਾ ਤਾਂ ਕੋਈ ਗੱਲ ਨਹੀਂ, ਪਰ ਜੇ ਤੂੰ ਮੇਰਾ ਹੱਥ ਪਕੜ ਲਏਗਾ, ਨਦੀ 'ਚ ਉਤਰਨਾ ਤੈਨੂੰ ਪੈਣਾ ਹੈ, ਪਰ ਇਹ ਬਚਨ ਮੇਰਾ ਹੈ ਕਿ ਤੈਨੂੰ ਡੁੱਬਣ ਮੈਂ ਨਹੀਂ ਦਿੰਦਾ, ਤੈਨੂੰ ਰੁੜਨ ਮੈਂ, ਕਿਉਂਕਿ ਨਦੀ ਦੀਆਂ ਨਦੀ ਦੀਆਂ ਲਹਿਰਾਂ ਆਉਂਦੀਆਂ ਨਾ ਨਦੀ ਵਿੱਚ, ਨਦੀ ਦਾ ਬਹਾਅ ਹੁੰਦਾ, ਰੋੜ ਕੇ ਵੀ ਲੈ ਜਾਂਦਾ ਹੈ। ਇਹ ਮੇਰਾ ਬਚਨ ਹੈ, ਤੈਨੂੰ ਰੁੜਨ ਮੈਂ ਨਹੀਂ ਦਿੰਦਾ। ਰਸਤੇ 'ਚ ਤੈਨੂੰ ਮੁਸ਼ਕਿਲ ਆਏਗੀ ਵੀ ਤਾਂ ਮੇਰਾ ਹੱਥ ਨਾ ਛੱਡੀਂ। ਅਗਰ ਹੱਥ ਪਕੜ ਕੇ ਰੱਖੇਗਾ ਤਾਂ ਹਰ ਮੁਸ਼ਕਿਲ ਤੋਂ ਮੈਂ ਬਚਾਉਂਦਾ ਬਚਾਉਂਦਾ ਤੈਨੂੰ ਦੂਜੇ ਕਿਨਾਰੇ ਤੱਕ ਲੈ ਕੇ ਚਲਾ ਜਾਊਂਗਾ, ਕਿਉਂਕਿ ਇਹ ਮੇਰਾ ਬਚਪਨ ਦਾ ਹੀ ਕੰਮ ਹੈ, ਇਹਨਾਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ। ਇਹ ਨਦੀ ਦੀਆਂ ਜੋ ਆਉਣ ਵਾਲੀਆਂ ਲਹਿਰਾਂ ਹੈ, ਬਹਾਵ ਹੈ, ਇਹਦਾ ਸਾਹਮਣਾ ਕਰਨ ਦੀ ਆਦਤ ਮੈਨੂੰ ਬਚਪਨ ਤੋਂ ਹੈ। ਇਸ ਲਈ ਕਈ ਵਾਰ ਮੈਂ ਨਦੀ ਪਾਰ ਕੀਤੀ, ਇਧਰੋਂ ਇੱਧਰ, ਇਧਰੋਂ ਇੱਧਰ, ਤੇਰੇ ਵਰਗੇ ਕਈ ਨੌਜਵਾਨਾਂ ਨੂੰ ਇਸ ਕਿਨਾਰੇ ਤੋਂ ਉਸ ਕਿਨਾਰੇ ਲੈ ਕੇ ਗਿਆ ਹੈ। ਬਸ ਤੂੰ ਹੱਥ ਪਕੜ, ਬਾਕੀ ਮੇਰੇ ਤੇ ਛੱਡ ਦੇ। ਹੁਣ ਉੱਥੇ ਕੀ ਹੁੰਦੀ ਹੈ ਲੋੜ? ਉਹ ਨੌਜਵਾਨ ਨੂੰ ਲੋੜ ਹੈ ਹੁਣ ਉਹ ਇਨਸਾਨ ਦੀ ਗੱਲ ਤੇ ਵਿਸ਼ਵਾਸ ਕਰਨ ਦੀ। ਹੁਣ ਇੱਕ ਡਰ ਲੈ ਜੀ, ਮੈਂ ਨਹੀਂ, ਮੈਨੂੰ ਵੀ ਯਕੀਨ ਹੈ ਨਹੀਂ ਤੁਹਾਡੇ ਤੇ, ਮੈਨੂੰ ਵਿਸ਼ਵਾਸ ਹੈ ਨਹੀਂ ਤੁਹਾਡੇ ਤੇ, ਜੇ ਤੁਸੀਂ ਹੱਥ ਛੱਡ ਦਿੱਤਾ, ਜੇ ਮੈਂ ਰੁੜ ਗਿਆ, ਜੇ ਰਸਤੇ 'ਚ ਮਗਰਮੱਛ ਨੇ ਖਾ ਲਿਆ, ਜੇ ਰਸਤੇ 'ਚ ਕਿਤੇ ਬਹਾਵ ਤੇਜ਼ ਆਇਆ ਲਹਿਰਾਂ ਦਾ ਜਾਂ ਨਦੀ ਦਾ ਬਹਾਵ ਤੇਜ਼ ਹੋਇਆ, ਮੈਂ ਬਹਾ ਵਹਿ ਕੇ ਚਲਾ ਗਿਆ, ਤਾਂ ਫਿਰ ਮੇਰੀ ਜਾਨ ਚਲੀ ਗਈ। ਫਿਰ ਜੇ ਉਹ ਡਰ ਜਾਵੇ, ਵਿਸ਼ਵਾਸ ਨਾ ਕਰੇ, ਤਾਂ ਫਿਰ ਉਹ ਇਸੇ ਕਿਨਾਰੇ ਖੜਾ, ਕਹਿ ਦਿਓ, ਰਹੇਗਾ ਕਿ ਨਹੀਂ? ਤਾਂ ਜੇ ਉਹ ਕਹੇ, ਠੀਕ ਹੈ ਜੀ, ਮੈਨੂੰ ਯਕੀਨ ਹੈ ਤੁਹਾਡੇ ਤੇ, ਜੇ ਤੁਸੀਂ ਕਹਿ ਰਹੇ ਹੋ ਕਿ ਮੈਂ ਕਈ ਵਾਰੀ ਨਦੀ ਤੋਂ ਪਾਰ ਗਿਆ ਹਾਂ, ਇੱਧਰ ਆਇਆ ਹਾਂ ਔਰ ਕਈਆਂ ਨੂੰ ਨਦੀ ਪਾਰ ਕਰਾਈ ਹੈ, ਮੈਨੂੰ ਵਿਸ਼ਵਾਸ ਹੈ, ਤਾਂ ਲਓ ਫਿਰ ਮੈਂ ਤੁਹਾਡਾ ਹੱਥ ਫੜਨ ਨੂੰ ਤਿਆਰ ਹਾਂ। ਹੁਣ ਉਹ ਹੱਥ ਪਕੜ ਲੈਂਦਾ ਹੈ ਤਾਂ ਇਹ ਇਨਸਾਨ ਉਸ ਨੂੰ ਨਾਲ ਲੈ ਕੇ ਨਦੀ 'ਚ ਉਤਰਨਾ ਸ਼ੁਰੂ ਕਰ ਦਿੰਦਾ ਹੈ। ਹੁਣ ਜਿੱਦਾਂ ਜਿੱਦਾਂ ਨਦੀ 'ਚ ਉਤਰ ਰਿਹਾ ਹੈ, ਇਹਦੀ ਪਕੜ ਹੋਰ ਮਜ਼ਬੂਤ ਹੋ ਰਹੀ ਹੈ, ਕਿਉਂਕਿ ਜਦੋਂ ਮੁਸ਼ਕਿਲ ਜ਼ਿਆਦਾ ਹੋਵੇ ਤਾਂ ਪਕੜ ਮਜ਼ਬੂਤ ਵੀ ਜ਼ਿਆਦਾ ਹੋ ਜਾਂਦੀ ਕਿ ਨਹੀਂ? ਹੁਣ ਤੁਸੀਂ ਇੱਕ ਬੱਚੇ ਨੂੰ ਲੈ ਕੇ ਆਪਣੇ ਘਰ 'ਚ ਘੁੰਮ ਰਹੇ ਹੋ ਤਾਂ ਫਿਰ ਬੱਚਾ ਨਾਰਮਲ ਉਂਗਲੀ ਫੜਦਾ ਹੈ, ਪਰ ਜਦੋਂ ਕਿਤੇ ਬਾਜ਼ਾਰ 'ਚ ਹੋ, ਮੇਲੇ 'ਚ ਹੋਵੋ, ਤਾਂ ਫਿਰ ਬੱਚਾ ਨਹੀਂ ਫੜਦਾ, ਫਿਰ ਤੁਸੀਂ ਬੱਚੇ ਦਾ ਹੱਥ ਫੜਦੇ ਹੋ, ਕਿਉਂਕਿ ਪਤਾ ਬੱਚਾ ਹੈ, ਕਿਤੇ ਛੱਡ ਦਿੱਤੀ ਤਾਂ ਫਿਰ ਇਸ ਭੀੜ ਵਿੱਚ ਗੁੰਮ ਹੋ ਜਾਏਗਾ। ਇਸ ਲਈ ਆਪ ਮਜ਼ਬੂਤੀ ਨਾਲ ਪਕੜ। ਜਿੰਨਾ ਰਸ਼ ਜ਼ਿਆਦਾ ਹੁੰਦਾ, ਉਨਾ ਹੀ ਅਸੀਂ ਮਜ਼ਬੂਤੀ ਨਾਲ ਪਕੜ ਲੈਂਦੇ ਹਾਂ, ਕਿਉਂਕਿ ਜਿੱਥੇ ਖਤਰਾ ਜ਼ਿਆਦਾ, ਉੱਥੇ ਮਜ਼ਬੂਤੀ ਨਾਲ ਪਕੜ ਵੀ ਜ਼ਿਆਦਾ ਕਰਨੀ ਪੈਂਦੀ ਹੈ ਕਿ ਨਹੀਂ? ਹੁਣ ਤੁਸੀਂ ਇੱਕ ਪੇੜ ਦੀ ਡਾਲ ਨਾਲ ਲਟਕੇ ਹੋਏ ਹੋ, ਜ਼ਮੀਨ ਤੁਹਾਡੇ ਦੋ ਫੁੱਟ ਥੱਲੇ ਹੈ, ਪਕੜ ਛੁੱਟ ਵੀ ਜਾਏਗੀ, ਫਰਕ ਨਹੀਂ ਪੈਂਦਾ, ਕਿਉਂਕਿ ਦੋ ਫੁੱਟ ਥੱਲੇ ਤੁਸੀਂ ਠੱਪ ਖੜ ਗਏ। ਪਰ ਜੇ ਹੁਣ ਥੱਲੇ ਸੌ ਫੁੱਟ ਗਹਿਰੀ ਖਾਈ ਹੈ, ਹੁਣ ਤੁਸੀਂ ਫੜਿਓ, ਤੁਹਾਨੂੰ ਪਕੜ ਪੂਰੀ ਮਜ਼ਬੂਤੀ ਨਾਲ ਪਕੜਨੀ ਪੈਣੀ ਕਿ ਹੱਥ ਬੇਸ਼ੱਕ ਛਿੱਲ ਹੋ ਜਾਣ, ਖੂਨ ਬੇਸ਼ੱਕ ਹੱਥਾਂ 'ਚੋਂ ਨਿਕਲੇ, ਪਰ ਪਕੜ ਛੁੱਟਣੀ, ਕਿਉਂਕਿ ਜੇ ਢਿੱਲੀ ਪੈ ਗਈ, ਛੁੱਟ ਗਈ, ਤਾਂ ਫਿਰ ਮੈਂ ਮਰਨਾ ਹੀ ਹੈ। ਖਤਰਾ ਜ਼ਿਆਦਾ ਤਾਂ ਪਕੜ ਵੀ।
ਹੁਣ ਜ਼ਰਾ ਸਮਝਣਾ, ਹੁਣ ਜਿੱਦਾਂ ਜਦੋਂ ਪਾਣੀ 'ਚ ਜਾ ਰਹੇ ਹੈ, ਉਹਦੀ ਪਕੜ ਹੋਰ ਮਜ਼ਬੂਤ ਹੁੰਦੀ ਜਾ ਰਹੀ ਹੈ ਔਰ ਫਿਰ ਉਹ ਅੰਦਰ ਉਤਰਦਾ ਚਲਾ ਗਿਆ। ਔਰ ਜਿਸ ਤਰ੍ਹਾਂ ਜਿਸ ਤਰ੍ਹਾਂ ਉਹ ਦੱਸ ਦੱਸਦੇ ਗਏ, ਉਦਾਂ ਉਦਾਂ ਉਹ ਨੌਜਵਾਨ ਕਰਦਾ ਗਿਆ। ਕਰਦੇ ਕਰਦੇ ਤੇਜ਼ ਬਹਾਅ ਵੀ ਆਇਆ, ਪਰ ਪਕੜ ਮਜ਼ਬੂਤ ਸੀ, ਫਰਕ ਕੋਈ ਨਹੀਂ ਪਿਆ। ਗਹਿਰਾ ਪਾਣੀ ਵੀ ਆਇਆ, ਪਕੜ ਮਜ਼ਬੂਤ ਸੀ, ਫਰਕ ਕੋਈ ਨਹੀਂ ਪਿਆ। ਉਹਨੇ ਹੌਸਲਾ ਰੱਖਿਆ, ਵਿਸ਼ਵਾਸ ਰੱਖਿਆ, ਹੱਥ ਪੈਰ ਮਾਰਦਾ ਰਿਹਾ। ਜਿੱਦਾਂ ਜਿੱਦਾਂ ਦੱਸਦੇ ਗਏ ਉਹ ਬਜ਼ੁਰਗ, ਹੱਥ ਪੈਰ ਮਾਰਦਾ ਗਿਆ ਔਰ ਫਿਰ ਧੀਰੇ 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 ਉਹ ਸਾਹਮਣਲਾ ਕਿਨਾਰਾ ਜੋ ਬਹੁਤ ਦੂਰ ਸੀ, ਉਹ ਹੌਲੀ ਹੌਲੀ ਨੇੜੇ ਆਇਆ, ਆਇਆ, ਆਇਆ ਔਰ ਫਿਰ ਜਲਦੀ ਦੋਨੇ ਖੁਸ਼ੀਆਂ ਦੇ ਕਿਨਾਰੇ ਤੇ ਖੜ ਗਏ ਜਾ ਕੇ। ਜਰਾ ਸਮਝਣਾ, ਪਹੁੰਚ ਗਏ ਖੁਸ਼ੀਆਂ ਦੇ ਕਿਨਾਰੇ ਤੱਕ। ਨੌਜਵਾਨ ਨੇ ਧੰਨਵਾਦ ਕੀਤਾ ਕਿ ਸ਼ੁਕਰੀਆ, ਜੇ ਤੁਹਾਡਾ ਸਾਥ ਨਾ ਹੁੰਦਾ, ਤੁਹਾਡਾ ਸਹਿਯੋਗ ਨਾ ਹੁੰਦਾ, ਤਾਂ ਮੈਂ ਕਦੀ ਖੁਸ਼ੀਆਂ ਦੀ ਮੰਜ਼ਿਲ ਤੱਕ, ਯਾਨੀ ਇਸ ਕਿਨਾਰੇ ਤੱਕ ਪਹੁੰਚ ਨਹੀਂ ਸਕਦਾ ਸੀ। ਤੁਹਾਡੀ ਦਿੱਤੀ ਹਿੰਮਤ, ਤੁਹਾਡਾ ਦਿੱਤਾ ਹੌਸਲਾ ਔਰ ਤੁਸੀਂ ਮੇਰੀ ਬਾਂਹ ਪਕੜ ਲਈ, ਤਾਂ ਇਹ ਨਦੀ ਜੋ ਇੰਨੀ ਮੁਸ਼ਕਿਲ ਸੀ, ਇੰਨੀ ਗਹਿਰੀ ਸੀ, ਜਿਸ 'ਚ ਇੰਨਾ ਤੇਜ਼ ਬਹਾਵ ਸੀ, ਇੱਦਾਂ ਦੇ ਖਤਰਨਾਕ ਜਾਨਵਰ ਸੀ, ਪਰ ਤੁਸੀਂ ਮੈਨੂੰ ਬੜੇ ਤਰੀਕੇ ਨਾਲ ਹਰ ਮੁਸ਼ਕਿਲ ਤੋਂ ਬਚਾਉਂਦੇ ਹੋਏ ਇਸ ਕਿਨਾਰੇ ਤੱਕ ਲਿਆਏ। ਇਹ ਇਸ ਕਿਨਾਰੇ ਤੱਕ ਆਉਣ ਦੇ ਪਿੱਛੇ ਜਿਹੜਾ ਯੋਗਦਾਨ ਹੈ, ਠੀਕ ਹੈ, ਮਿਹਨਤ ਮੇਰੀ ਸੀ, ਪਰ ਰਹਿਮਤ ਸਾਥ ਤਾਂ ਤੁਹਾਡਾ ਸੀ। ਜੇ ਤੁਸੀਂ ਸਾਥ ਨਾ ਦਿੰਦੇ ਤਾਂ ਮੈਂ ਕਦੀ ਇੱਥੇ ਤੱਕ ਪਹੁੰਚ ਨਹੀਂ ਸਕਦਾ ਸੀ। ਬਸ ਹੁਣ ਸਮਝ ਲਓ ਕਿ ਇਹ ਜ਼ਿੰਦਗੀ ਦੀ ਕਹਾਣੀ ਵੀ ਕੁਛ ਐਸੀ ਹੈ ਕਿ ਅੱਜ ਤੁਸੀਂ ਜਿੱਥੇ ਖੜੇ ਹੋ ਨਾ, ਜੇ ਤੁਹਾਡਾ ਕੋਈ ਸੁਪਨਾ ਹੈ, ਤੁਹਾਡੀ ਕੋਈ ਮੰਜ਼ਿਲ ਹੈ, ਤੁਸੀਂ ਕੋਈ ਜੀਵਨ 'ਚ ਹਾਸਿਲ ਕਰਨਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲੀ ਗੱਲ ਇਹ ਯਾਦ ਰੱਖੋ ਕਿ ਖੁਸ਼ੀਆਂ ਦੀ ਮੰਜ਼ਿਲ ਤੱਕ ਪਹੁੰਚਣ ਵਾਸਤੇ ਸਾਨੂੰ ਦੁੱਖਾਂ, ਤਕਲੀਫਾਂ, ਪਰੇਸ਼ਾਨੀਆਂ ਦੀ ਨਦੀ ਨਦੀ 'ਚ ਹੀ ਗੁਜ਼ਰਨਾ ਪੈਣਾ ਹੀ ਹੈ। ਇੰਨੀ ਕੁ ਹਿੰਮਤ, ਇੰਨਾ ਕੁ ਸਾਹਸ ਪੈਦਾ ਕਰਨਾ। ਹੁਣ ਇੱਥੇ ਸਾਨੂੰ ਜ਼ਰੂਰਤ ਹੈ ਐਸੇ ਸੰਤ, ਫਕੀਰ, ਗੁਰੂ ਦੀ, ਸਮਝਦੇ ਹੋ ਕਿ ਨਹੀਂ, ਜਿਹੜਾ ਕਿ ਜਾਣਦਾ ਹੋਵੇ। ਜਿੱਦਾਂ ਉਹ ਬਜ਼ੁਰਗ ਨੇ ਕਿਹਾ ਕਿ ਮੈਂ ਤਾਂ ਬਚਪਨ ਤੋਂ ਹੀ ਇਹ ਮੁਸ਼ਕਿਲਾਂ ਚੋਂ ਦੀ ਗੁਜ਼ਰਦਾ ਆ ਗਿਆ, ਕਈ ਮੁਸ਼ਕਿਲਾਂ ਪਾਰ ਕੀਤੀਆਂ, ਕਈ ਵਾਰ ਨਦੀ ਤੋਂ ਉਸ ਕਿਨਾਰੇ ਗਿਆ, ਨਦੀ ਤੋਂ ਪਾਰ ਗਿਆ ਉਸ ਕਿਨਾਰੇ, ਔਰ ਕਈ ਵਾਰ ਉਸ ਕਿਨਾਰੇ ਤੋਂ ਵਾਪਸ ਇਸ ਕਿਨਾਰੇ ਆਇਆ, ਔਰ ਤੇਰੇ ਵਰਗੇ ਕਈ ਨੌਜਵਾਨਾਂ ਨੂੰ, ਕਈ ਇਨਸਾਨਾਂ ਨੂੰ ਮੈਂ ਉਸ ਕਿਨਾਰੇ ਛੱਡ ਕੇ ਆਇਆ। ਇਸ ਲਈ ਬਸ ਜ਼ਰੂਰਤ ਹੈ ਤੈਨੂੰ ਵਿਸ਼ਵਾਸ ਨਾਲ ਮੇਰਾ ਹੱਥ ਫੜਨ ਦੀ, ਔਰ ਜੋ ਮੈਂ ਤੈਨੂੰ ਦੱਸੂਗਾ ਉਹ ਕਰਨ ਦੀ ਜ਼ਰੂਰਤ ਹੈ। ਤੂੰ ਕਰਦਾ ਚਲਾ ਜਾਏਗਾ ਤਾਂ ਪਹੁੰਚ ਜਾਏਗਾ। ਹੁਣ ਉਹਦਾ ਕਰਦਾ ਗਿਆ, ਕਰਦਾ ਗਿਆ, ਹੱਥ ਪਕੜ ਕੇ ਰੱਖਿਆ ਤਾਂ ਖੁਸ਼ੀਆਂ ਦੇ ਕਿਨਾਰੇ ਤੱਕ। ਤਾਂ ਹੁਣ ਤੁਹਾਨੂੰ ਦੱਸਾਂਗੇ, ਕਹਾਣੀ ਸਾਡੇ ਜੀਵਨ ਨਾਲ ਜੁੜੀ ਹੋਈ ਹੈ ਸਾਰਿਆਂ ਦੇ ਨਾਲ। ਹੁਣ ਅਸੀਂ ਵੀ ਖੁਸ਼ੀਆਂ ਦੀ ਮੰਜ਼ਿਲ ਪਾਣਾ ਚਾਹੁੰਦੇ ਹਾਂ ਔਰ ਇਹ ਦੁੱਖਾਂ, ਪਰੇਸ਼ਾਨੀਆਂ, ਮੁਸ਼ਕਿਲਾਂ ਦੀ ਨਦੀ ਚੋਂ ਗੁਜ਼ਰਨਾ ਸਾਨੂੰ ਪੈਣਾ ਹੈ। ਹੁਣ ਅਗਰ ਇਨਸਾਨ ਸੋਚੇ ਕਿ ਜੀਵਨ 'ਚ ਮੁਸ਼ਕਿਲਾਂ ਬਹੁਤ ਬੜੀਆਂ ਹੈ, ਜੀਵਨ 'ਚ ਪਰੇਸ਼ਾਨੀਆਂ ਬਹੁਤ ਬੜੀਆਂ ਹੈ, ਇਹ ਨਦੀ ਦਾ ਕੋਈ ਪਤਾ ਨਹੀਂ ਕਿੱਥੋਂ ਗਹਿਰੀ ਹੈ, ਕਿੰਨਾ ਕੁ ਬਹਾਅ ਹੈ, ਔਰ ਤੁਹਾਨੂੰ ਵੀ ਡਰ ਲੱਗਦਾ ਹੈ, ਤਾਂ ਅੱਜ ਅਸੀਂ ਵੀ ਕਹਾਂਗੇ ਹੁਣ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ, ਆ ਗਏ ਤੁਹਾਡਾ ਸਾਥ ਦੇਣਾ ਸੀ।
ਜਿੱਦਾਂ ਉਹਨੇ ਕਿਹਾ ਸੀ ਨਾ ਫਕੀਰ ਨੇ, ਉਹ ਬਚਪਨ ਤੋਂ ਮੇਰਾ ਕੰਮ ਇਹ ਹੈ, ਤਾਂ ਸਾਡਾ ਵੀ ਬਾਰਾਂ ਸਾਲ ਦੀ ਉਮਰ ਤੋਂ ਕੰਮ ਹੀ ਇਹ ਹੈ। ਜਿੱਦਾਂ ਉਹਨਾਂ ਕਿਹਾ ਮੈਂ ਕਈਆਂ ਨੂੰ ਇਸ ਨਦੀ ਤੋਂ ਉਸ ਕਿਨਾਰੇ ਲੈ ਕੇ ਗਿਆ, ਤਾਂ ਕਈਆਂ ਨੂੰ ਬਸ ਬਚਪਨ ਤੋਂ ਬਾਰਾਂ ਸਾਲ ਦੀ ਉਮਰ 'ਚੋਂ ਅਸੀਂ ਵੀ ਕਈਆਂ ਨੂੰ ਉੱਧਰ ਲੈ ਕੇ ਗਏ ਹਾਂ। ਔਰ ਫਿਰ ਆ ਜਾਈਦਾ ਇਹਨੂੰ, ਤਾਂ ਕਿ ਜਿਹੜੇ ਇਸ ਕਿਨਾਰੇ ਖੜੇ ਫਿਰ ਉੱਧਰ ਲੈ ਜਾਈਏ। ਹੁਣ ਜ਼ਰੂਰਤ ਹੈ ਤੁਹਾਨੂੰ ਵਿਸ਼ਵਾਸ ਦੇ ਨਾਲ ਹੱਥ ਔਰ ਜੋ ਸਮਝਾਵਾਂਗੇ ਉਹ ਕਰਨ ਦੀ, ਕਿਉਂਕਿ ਹੱਥ ਪੈਰ ਤਾਂ ਹਿਲਾਣੇ, ਹੁਣ ਕੋਈ ਸਹਾਰਾ ਦੇ ਦੇਵੇ, ਪਰ ਤੈਰਨ ਵਾਸਤੇ ਹੱਥ ਪੈਰ ਤਾਂ ਹਿਲਾਣੇ ਹੀ ਪੈਣੇ ਹੈ। ਹੁਣ ਇੱਥੇ ਤੁਹਾਨੂੰ ਵੀ ਕੋਈ ਗੱਲ ਕਵਾਂਗੇ ਕਿ ਸਭ ਤੋਂ ਪਹਿਲੀ ਗੱਲ, ਜੇ ਖੁਸ਼ੀਆਂ ਦੇ ਕਿਨਾਰੇ ਤੱਕ ਪਹੁੰਚਣਾ ਹੈ, ਕਾਮਯਾਬੀ ਦੇ ਕਿਨਾਰੇ ਤੱਕ ਪਹੁੰਚਣਾ ਹੈ, ਤਾਂ ਫਿਰ ਯਾਦ ਰੱਖੋ ਕਿ ਮੁਸ਼ਕਿਲਾਂ ਦੀ ਨਦੀ ਜਿੱਡੀ ਮਰਜ਼ੀ ਬੜੀ ਹੋਵੇ, ਪਹਿਲੀ ਗੱਲ ਹੈ ਡਰਨਾ ਨਹੀਂ ਹੈ, ਆਪਣੇ ਮਾਲਿਕ ਤੇ ਅਸੀਂ ਵਿਸ਼ਵਾਸ ਕਰਨਾ ਹੈ ਕਿ ਜੇ ਮੇਰਾ ਮਾਲਿਕ ਮੇਰੇ ਨਾਲ ਹੈ ਔਰ ਮੈਨੂੰ ਆਪਣੇ ਮਾਲਿਕ ਤੇ ਪੂਰਾ ਵਿਸ਼ਵਾਸ ਹੈ, ਮੈਂ ਆਪਣੇ ਮਾਲਿਕ ਦੀ ਬਾਂਹ ਫੜੀ ਹੋਈ ਹੈ, ਤਾਂ ਜੇ ਮੈਂ ਉਹਦੀ ਬਾਂਹ ਫੜੀ ਹੈ ਤਾਂ ਮੈਨੂੰ ਕਦੀ ਡੁੱਬਣ ਨਹੀਂ ਦੇਗਾ, ਮੈਨੂੰ ਕਦੀ ਇਹ ਨਦੀ ਦੇ ਬਹਾਅ 'ਚ ਵਹਿਣ ਨਹੀਂ ਦੇਗਾ। ਉਹ ਜੇ ਮੇਰਾ ਮਾਲਿਕ ਮੇਰੇ ਨਾਲ ਹੈ ਤਾਂ ਹਰ ਮੁਸ਼ਕਿਲ ਤੋਂ ਮੈਨੂੰ ਬਚਾਉਂਦਾ ਹੋਇਆ ਮੈਨੂੰ ਖੁਸ਼ੀਆਂ ਦੇ ਕਿਨਾਰੇ ਤੱਕ ਜ਼ਰੂਰ ਲੈ ਕੇ, ਕਿਉਂਕਿ ਮੈਨੂੰ ਆਪਣੇ ਮਾਲਿਕ ਤੇ ਪੂਰਾ, ਮੈਨੂੰ ਆਪਣੇ ਮਾਲਿਕ ਤੇ ਪੂਰਾ, ਮੈਨੂੰ ਆਪਣੇ ਮਾਲਿਕ ਤੇ ਪੂਰਾ ਇਹ ਵਿਸ਼ਵਾਸ ਹੋਣਾ ਚਾਹੀਦਾ ਹੈ, ਇਹ ਯਕੀਨ ਹੋਣਾ ਚਾਹੀਦਾ ਹੈ ਕਿ ਕੋਈ ਵੀ ਮੁਸ਼ਕਿਲ, ਕੋਈ ਵੀ ਪ੍ਰੋਬਲਮ, ਕੋਈ ਵੀ ਪਰੇਸ਼ਾਨੀ ਸਾਨੂੰ ਨਾ ਡਰਾ ਪਾਵੇ, ਨਾ ਹੀ ਹਰਾ ਪਾਵੇ। ਔਰ ਇਹ ਕਦੋਂ ਹੁੰਦਾ ਹੈ? ਜਦੋਂ ਬੰਦੇ ਨੂੰ ਯਕੀਨ ਹੈ ਕਿ ਜਿਸ ਨੇ ਮੇਰੀ ਬਾਂਹ ਫੜੀ ਹੈ ਜਾਂ ਜਿਹਦੀ ਬਾਂਹ ਮੈਂ ਫੜੀ ਹੈ ਨਾ, ਜਿਹਦਾ ਲੜ ਮੈਂ ਫੜਿਆ ਹੈ, ਉਹ ਡੁੱਬੀਆਂ ਨੂੰ ਤਾਰਨ ਵਾਲਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਇਸ ਕਰਕੇ ਯਕੀਨ ਅੰਦਰ ਹੋਣਾ ਜ਼ਰੂਰੀ ਹੈ, ਇਹ ਵਿਸ਼ਵਾਸ ਅੰਦਰ ਹੋਣਾ ਜ਼ਰੂਰੀ ਹੈ। ਇਸ ਲਈ ਖੁਸ਼ੀਆਂ ਦੀ ਮੰਜ਼ਿਲ ਉਹਨਾਂ ਨੂੰ ਹੀ ਮਿਲਦੀ ਹੈ ਜਿਹਨਾਂ ਨੂੰ ਪਤਾ ਜੇ ਅੱਜ ਮੈਨੂੰ ਫਕੀਰਾਂ ਦੀ ਸੋਹਬਤ ਮਿਲ ਗਈ ਹੈ ਔਰ ਮੈਂ ਵਿਸ਼ਵਾਸ ਨਾਲ ਜੁੜ ਗਿਆ, ਹੋ ਗਿਆ ਉਹਨਾਂ ਦਾ, ਤਾਂ ਫਿਰ आज मिल गई है फकीरों की सोहबत तो जल्दी खुशियों की मंजिल भी मिल जाएगी। ਸਮਝਦੇ ਹੋ ਕਿ ਨਹੀਂ? ਤਾਂ ਹੁਣ ਇਹ ਯਕੀਨ ਰੱਖੋ ਕਿ ਜੇ ਮੈਨੂੰ ਇਹ ਸੋਹਬਤ ਮਿਲ ਗਈ ਹੈ, ਕਿਉਂਕਿ ਬਹੁਤ ਜੀਵ ਐਸੇ ਜਿਹੜੇ ਪਹਿਲੀ ਵਾਰ ਆ ਜਾ ਰਹੇ ਹੈ ਜਾਂ ਪਹਿਲੀ ਵਾਰ ਸਤਸੰਗ ਸੁਣ ਰਹੇ ਹੈ, ਤਾਂ ਹੁਣ ਜੇ ਮਿਲ ਗਈ ਹੈ ਸੋਹਬਤ ਤਾਂ ਜਲਦੀ ਮੇਰੇ ਜੀਵਨ 'ਚ ਖੁਸ਼ੀਆਂ ਵੀ ਜ਼ਰੂਰ। ਹੁਣ ਜਿਹਨਾਂ ਨੂੰ ਮਿਲ ਚੁੱਕੀ ਹੈ ਜਾਂ ਜਿਹੜੇ ਕਈਆਂ ਮਹੀਨਿਆਂ ਤੋਂ, ਕਈਆਂ ਸਾਲਾਂ ਤੋਂ ਦਰਬਾਰ ਨਾਲ ਜੁੜੇ ਹੋਏ ਹੈ, ਉਹਨਾਂ ਨੂੰ ਪੁੱਛ ਕੇ ਦੇਖ ਲਓ, ਆਪ ਹੀ ਕਹਿਣਗੇ ਮਾਲਕੋ ਹੁਣ ਸਾਡੇ ਜੀਵਨ 'ਚ ਖੁਸ਼ੀਆਂ ਹੀ ਖੁਸ਼ੀਆਂ ਹੀ। ਹੁਣ ਅੰਦਰ ਵੀ ਬੈਠੇ ਹੋਏ ਸੀ ਜੀ, ਮੱਥਾ ਟੇਕ ਰਹੇ ਸੀ, ਇੱਕ ਬੀਬੀ ਆਈ, ਮਾਲਕੋ ਮੈਂ ਬਹੁਤ ਖੁਸ਼ ਹਾਂ, ਬਹੁਤ ਖੁਸ਼ੀਆਂ, ਮੈਂ ਬਹੁਤ ਖੁਸ਼ ਹਾਂ। ਉਹ ਕਿਹੜੇ ਸੀਗੇ ਜਿਹੜਾ ਇੱਥੇ ਅੰਦਰ ਕਿਹਾ ਸੀ ਉਹਨਾਂ ਨੇ ਸਾਨੂੰ ਜੀ ਮੈਂ ਬਹੁਤ ਖੁਸ਼ ਹਾਂ, ਮੇਰੇ ਪਰਿਵਾਰ 'ਚ ਬਹੁਤ ਖੁਸ਼ੀਆਂ ਹੈ। ਇੱਥੇ ਬੈਠੇ ਹੈ, ਹੱਥ ਖੜਾ ਕਰਦੇ, ਖੜੇ ਹੋ ਜਾਓ ਤੁਸੀਂ, ਉਹ ਦੇਖੋ ਉਹ ਹੈ ਸਾਹਮਣੇ, ਕਹਿੰਦੇ ਹੁਣ ਬਹੁਤ ਖੁਸ਼ ਹੈ ਅਸੀਂ, ਆਨੰਦ ਹੀ ਆਨੰਦ ਹੈ। ਹੁਣ ਇਹੀ ਚੀਜ਼ ਹੁੰਦੀ ਹੈ ਕਿ ਇਨਸਾਨ ਦੇ ਜੀਵਨ 'ਚ, ਨਹੀਂ ਤਾਂ ਆਪਣੇ ਆਪ ਨੂੰ ਚੈੱਕ ਕਰੋ ਜਿਹੜੇ ਕੁਝ ਮਹੀਨਿਆਂ ਤੋਂ ਦਰਬਾਰ ਨਾਲ ਜੁੜੇ ਹੋਏ ਆ ਕਿ ਪਹਿਲਾਂ ਕੀ ਸੀ ਤਾਂ ਹੁਣ ਸਾਡੇ ਅੰਦਰ ਬਦਲਾਅ ਆਇਆ।
ਜਾਂ ਨਹੀਂ ਆਇਆ? ਉਹ ਹਰ ਮੁਸ਼ਕਿਲ ਦਾ ਹੱਲ ਹੁੰਦਾ ਹੈ, ਪਰ ਹੱਲ ਉਦੋਂ ਹੁੰਦਾ ਜਦੋਂ ਅਸੀਂ, ਜਿੱਦਾਂ ਦੱਸਦੇ ਹਾਂ ਕਿ ਨਦੀ ਪਾਰ ਹੁੰਦੀ ਹੈ, ਮੁਸ਼ਕਿਲਾਂ ਦੀ, ਦੁੱਖਾਂ ਦੀ ਨਦੀ ਪਾਰ ਹੁੰਦੀ ਹੈ, ਪਰ ਕੋਈ ਬਾਂਹ ਫੜ ਕੇ ਪਾਰ ਲਿਜਾਣ ਵਾਲਾ ਚਾਹੀਦਾ ਵੀ ਹੈ, ਕਿਉਂਕਿ ਹਰ ਦੁੱਖ, ਮੁਸ਼ਕਿਲ, ਪਰੇਸ਼ਾਨੀ ਚੋਂ ਅਸੀਂ ਆਪ, ਜੇ ਤੈਰਨਾ ਨਹੀਂ ਆਉਂਦਾ ਤਾਂ ਆਪ ਤੈਰਨਾ ਸਿੱਖ ਨਹੀਂ ਸਕਦੇ, ਸਾਨੂੰ ਉੱਥੇ ਕੋਚ ਦੀ ਲੋੜ ਹੈ। ਸਮਝਦੇ ਹੋ ਕਿ ਨਹੀਂ? ਜਿੱਦਾਂ ਅਸੀਂ ਪਹਿਲਾਂ ਹੀ ਦੱਸਿਆ ਕਿ ਬੱਚੇ ਨੂੰ ਹਾਰਮੋਨੀਅਮ ਸਿੱਖਣਾ ਹੈ, ਬਾਂਸਰੀ ਸਿੱਖਣੀ ਹੈ, ਤਬਲਾ ਸਿੱਖਣਾ ਹੈ, ਤਾਂ ਆਪਣੇ ਆਪ ਨਹੀਂ ਆਏਗਾ, ਉਹਨੂੰ ਕੋਈ ਜਾਣਕਾਰ ਚਾਹੀਦਾ ਜਿਹੜਾ ਉਹਨੂੰ ਸੁਰ ਤਾਲ ਬਾਰੇ ਕਹਿ ਦਿਓ। ਹੁਣ ਹਾਰਮੋਨੀਅਮ ਦੇਖਿਆ ਕਦੀ? ਪਿਆਨੋ ਦੇਖਿਆ ਤੁਸੀਂ? ਹਾਰਮੋਨੀਅਮ, ਉਹਦੇ 'ਚ ਕੁਝ ਬਟਨ ਚਿੱਟੇ ਹੁੰਦੇ ਤਾਂ ਕੁਝ ਕਿਹੜੇ ਰੰਗ ਦੇ ਹੁੰਦੇ ਆ? ਕਿਹੜੇ ਕਿਹੜੇ ਰੰਗ ਦੇ? ਦੁਬਾਰਾ ਬੋਲੋ। ਚਿੱਟੇ ਬਟਨ ਵੀ ਹੁੰਦੇ ਆ, ਕਾਲੇ ਵੀ ਹੁੰਦੇ ਆ। ਹੁਣ ਫਰਜ਼ ਕਰੋ ਸਾਰੇ ਚਿੱਟੇ ਹੀ ਬਟਨ ਹੋਣ, ਕਾਲੇ ਹੋਣ ਹੀ ਨਾ, ਤਾਂ ਸੁਰ ਨਿਕਲੇਗਾ? ਸੁਰ ਵੱਜੇਗਾ? ਕਿਉਂਕਿ ਸਾ ਰੇ ਗਾ ਮਾ ਪਾ ਧਾ ਨੀ ਸਾ, ਇਹ ਰਲ ਮਿਲ ਕੇ ਨਾ ਕਾਲੇ ਚਿੱਟਿਆਂ ਤੋਂ ਹੀ ਇਹ ਸੁਰ ਪੈਦਾ ਹੁੰਦੇ ਆ। ਹੁਣ ਇੱਕ ਬਾਂਸਰੀ ਹੈ, ਬਾਂਸਰੀ ਅੰਦਰ ਵੀ ਛੇਦ, ਜੇ ਉਹ ਛੇਦ ਨੂੰ ਬੰਦ ਕਰ ਦਿੱਤਾ ਜਾਵੇ, ਉਹ ਸਾਰੇ ਛੇਦ ਹੀ ਬੰਦ ਕਰ ਦਿੱਤੇ ਜਾਣ, ਤਾਂ ਫਿਰ ਸੰਗੀਤ ਨਿਕਲੇਗਾ? ਹੁਣ ਇਹਦਾ ਮਤਲਬ ਕੀ ਹੈ? ਪਿਆਨੋ ਜਾਂ ਹਾਰਮੋਨੀਅਮ ਵਿੱਚੋਂ ਉਹ ਕਾਲੇ ਬਟਨ ਬੰਦ ਕਰ ਦਿੱਤੇ ਜਾਣ ਜਾਂ ਬਾਂਸਰੀ ਵਿੱਚੋਂ ਛੇਦ ਬੰਦ ਕਰ ਦਿੱਤੇ ਜਾਣ, ਤਾਂ ਸੁਰ ਫਿਰ ਤਾਂ ਫੂਕਾਂ ਹੀ ਪੈਣਗੀਆਂ, ਕੋਈ ਆਵਾਜ਼ ਨਹੀਂ, ਕੋਈ ਸੰਗੀਤ ਪੈਦਾ। ਹੁਣ ਇਹੀ ਗੱਲ ਸਮਝਣੀ ਹੈ। ਅੱਜ ਬੰਦਾ ਕਹਿੰਦਾ ਹੈ, ਐ ਰੱਬਾ, ਮੇਰੇ ਜੀਵਨ 'ਚ ਕੋਈ ਮੁਸ਼ਕਿਲ ਨਾ ਆਵੇ, ਕੋਈ ਦੁੱਖ ਨਾ ਆਵੇ, ਮੇਰੇ ਜੀਵਨ 'ਚ ਕਦੀ ਰਾਤ ਹੋਵੇ ਹੀ ਨਾ, ਦਿਨ ਹੀ ਦਿਨ ਹੋਵੇ, ਤਾਂ ਜ਼ਿੰਦਗੀ ਦਾ ਕੋਈ ਮਜ਼ਾ, ਮੈਨੂੰ ਕਦੀ ਭੁੱਖ ਲੱਗੇ ਹੀ ਨਾ, ਉਹ ਭੁੱਖ ਨਾ ਲੱਗੀ ਤਾਂ ਕਦੀ ਭੋਜਨ ਦਾ ਸਵਾਦ ਵੀ, ਪਿਆਸ ਹੀ ਨਾ ਹੋਏਗੀ ਤਾਂ ਪਾਣੀ ਦਾ ਸਵਾਦ ਵੀ। ਜਰਾ ਸੋਚੋ, ਇਹ ਰਾਤ ਔਰ ਦਿਨ, ਦਿਨ ਹੈ ਵਾਈਟ ਔਰ ਰਾਤ ਹੈ ਬਲੈਕ, ਸਮਝਦੇ ਹੋ ਕਿ ਨਹੀਂ? ਸੁੱਖ ਹੈ, ਖੁਸ਼ੀ ਹੈ ਵਾਈਟ ਔਰ ਦੁੱਖ ਹੈ, ਮੁਸ਼ਕਿਲ ਹੈ ਬਲੈਕ। ਹੁਣ ਇਹ ਬਲੈਕ ਔਰ ਵਾਈਟ ਦੇ ਕੰਬੀਨੇਸ਼ਨ ਨਾਲ ਹੀ ਜ਼ਿੰਦਗੀ 'ਚੋਂ ਸੁਰ ਸੰਗੀਤ ਪੈਦਾ ਹੁੰਦਾ ਹੈ। ਜੇ ਇੱਕ ਵੀ ਚੀਜ਼ ਨੂੰ ਹਟਾ ਦਿੱਤਾ ਜਾਵੇ, ਬੰਦ ਕਰ ਦਿੱਤਾ ਜਾਵੇ, ਤਾਂ ਜ਼ਿੰਦਗੀ 'ਚੋਂ ਸੁਰ ਸੰਗੀਤ ਖੁਸ਼ੀਆਂ ਦਾ ਨਿਕਲਣਾ ਹੀ ਬੰਦ ਹੋ ਜਾਏਗਾ। ਅਸੀਂ ਕਦੀ ਜੀਵਨ ਦਾ ਆਨੰਦ ਫਿਰ ਲੈ ਹੀ ਨਹੀਂ ਪਾਵਾਂਗੇ। ਹੁਣ ਬਾਂਸਰੀ ਦੇ ਛੇਦ ਵੀ ਇਹੀ ਦੱਸਦੇ ਐ। ਆਹ ਛੇਦ ਜਿਹੜੇ ਆ ਨਾ, ਇਹ ਦੱਸਦੇ ਐ ਕਿ ਭਾਈ ਤੇਰੇ ਜੀਵਨ 'ਚ ਵੀ ਮੁਸ਼ਕਿਲਾਂ ਆਂਦੀਆਂ ਹੈ, ਪਰੇਸ਼ਾਨੀਆਂ ਆਂਦੀਆਂ ਹੈ, ਪਰ ਜਿਨ੍ਹਾਂ ਨੂੰ ਇਹ ਤਾਲਮੇਲ ਕਰਨਾ ਆ ਗਿਆ ਨਾ ਕਿ ਮੁਸ਼ਕਿਲ ਆਵੇ ਉੱਥੇ ਕਿੱਦਾਂ ਉਂਗਲੀ ਰੱਖਣੀ ਹੈ, ਕਿਉਂਕਿ ਛੇਦ ਹੁੰਦੇ ਆ, ਉਹ ਜਿਨ੍ਹਾਂ ਨੂੰ ਕਦੋਂ ਰੱਖਣੀ ਹੈ, ਕਦੋਂ ਉਠਾਣੀ ਹੈ, ਕਿੱਦਾਂ ਕਰਨਾ ਹੈ। ਤੇ ਇੱਕ ਸਧਾਰਨ ਜਿਹਾ ਬਾਂਸ ਦਾ ਟੁਕੜਾ ਵੀ ਜਦੋਂ ਉਹ ਬਾਂਸਰੀ ਨੂੰ ਵਜਾਉਣ ਦੀ ਕਲਾ ਆ ਜਾਂਦੀ ਹੈ ਤਾਂ ਇੰਨਾ ਮਨਮੋਹਣੀ ਸੰਗੀਤ ਪੈਦਾ ਹੋ ਜਾਂਦਾ ਹੈ ਕਿ ਦੁਨੀਆ ਦੇਖ ਕੇ ਹੈਰਾਨ ਰਹਿ ਜਾਂਦੀ ਹੈ। ਇਹੀ ਜ਼ਿੰਦਗੀ ਹੈ।
ਹੁਣ ਇੱਥੇ ਹੀ ਬੰਦਾ ਸੋਚੇ ਮੇਰੇ ਜੀਵਨ 'ਚ ਕੋਈ ਮੁਸ਼ਕਿਲ ਆਵੇ ਹੀ ਨਾ, ਤਾਂ ਫਿਰ ਅਸੀਂ ਕੀ ਕਰ ਰਹੇ? ਅਸੀਂ ਜ਼ਿੰਦਗੀ ਨੂੰ ਹੀ ਖਤਮ ਕਰ ਰਹੇ ਹਾਂ। ਜਿੱਦਾਂ ਬਾਂਸਰੀ ਦੇ ਸਾਰੇ ਛੇਦ ਹੀ ਬੰਦ ਹੋ ਜਾਣੇ, ਚ ਸੇਧ ਹੋਵੇ ਹੀ ਨਾ, ਅਸੀਂ ਸਾਰਾ ਸੰਗੀਤ ਹੀ ਖਤਮ ਕਰ ਰਹੇ ਹਾਂ। ਹਾਰਮੋਨੀਅਮ ਵਿੱਚ ਕਾਲੇ ਬਟਨ ਹੋਣ ਹੀ ਨਾ, ਅਸੀਂ ਸਾਰੇ ਸੁਰ ਹੀ ਵਿਗਾੜ ਰਹੇ ਹਾਂ। ਹੁਣ ਸਮਝਦਾਰ ਕਿਹੜਾ ਹੈ? ਜਿਹਨੂੰ ਪਤਾ ਹੋਵੇ ਕਿ ਕਦੋਂ ਕਾਲੇ ਤੇ ਉਂਗਲੀ ਰੱਖਣੀ ਹੈ ਤੇ ਕਦੋਂ ਸਫੇਦ ਤੇ, ਕਿੱਦਾਂ ਪਿੱਛੋਂ ਹਵਾ ਭਰਨੀ ਹੈ। ਹੁਣ ਹਵਾ ਤਾਂ ਭਰ ਰਹੀ ਹੈ ਕਿ ਨਹੀਂ ਸਾਡੇ 'ਚ? ਇਹ ਹਵਾ ਹੀ ਹੈ, ਭਰ ਰਹੀ ਹੈ ਕਿ ਨਹੀਂ? ਹੁਣ ਹਵਾ ਤਾਂ ਕੁਦਰਤ ਭਰ ਰਹੀ ਹੈ, ਕਿਉਂਕਿ ਸਾਡੇ ਤੇ ਨਹੀਂ ਛੱਡੀ ਹੋਈ। ਪਤਾ ਕਿ ਜੇ ਬੰਦੇ ਤੇ ਛੱਡ ਦੋ ਤਾਂ ਬੰਦਾ ਤਾਂ ਇੰਨਾ ਨਾ ਸਮਝ ਹੈ, ਮੋਬਾਈਲ ਦੇਖਣ ਲੱਗਾ ਸਾਹ ਲੈਣਾ ਹੀ ਭੁੱਲ ਜਾਵੇ ਤਾਂ ਮਰ ਜਾਵੇ। ਉਹ ਮੈਂ ਤਾਂ ਮੈਸੇਜ ਪੜ੍ਹਨ ਵਿੱਚ ਹੀ ਇੰਨਾ ਬਿਜ਼ੀ ਹੋ ਗਿਆ, ਸਾਹ ਲੈਣਾ ਹੀ ਭੁੱਲ ਗਿਆ। ਜਦੋਂ ਮੈਂ ਰੋਟੀ ਖਾਣੀ ਭੁੱਲ ਗਿਆ ਤੇਰੇ ਮੈਸੇਜ ਦੇਖ ਕੇ, ਸਮਝਦੇ ਹੋ? ਉਹ ਕੰਮ ਕਰਨਾ ਭੁੱਲ ਗਿਆ ਤੇਰੇ ਮੈਸੇਜ ਦੇਖ ਕੇ। ਸ਼ੁਕਰ ਹੈ ਰੱਬਾ, ਇਹ ਦਿਲ ਧੜਕਾਣਾ ਤੇਰੇ ਹੱਥ 'ਚ ਹੈ, ਇਹ ਸਾਹ ਲੈਣਾ ਤੇਰੇ ਹੱਥ 'ਚ ਹੈ, ਆ ਗੁਰਦਿਆਂ ਦਾ ਕੰਮ ਕਰਨਾ ਤੇਰੇ ਹੱਥ 'ਚ ਹੈ। ਕਿਤੇ ਬੰਦੇ ਦੇ ਹੱਥ 'ਚ ਹੁੰਦਾ ਤਾਂ ਬੰਦਾ ਤਾਂ ਪੰਜ ਮਿੰਟ ਬਾਅਦ ਹੀ ਮਰਿਆ ਪਿਆ ਸੀ। ਉਧਰੋਂ ਆ ਗਿਆ ਕਿਸੇ ਦਾ ਮੈਸੇਜ ਆ ਗਿਆ, ਜਾਨੂ ਆ ਫਲਾਨੀ ਆ ਫਲਾਨਾ, ਉਹ ਇਦਾਂ ਭੁੱਲ ਗਿਆ ਮੈਂ ਰੋਟੀ ਖਾਣਾ, ਛੱਡ ਗਿਆ ਮੈਂ, ਇਹ ਦਿਲ ਧੜਕਣਾ ਭੁੱਲ ਗਿਆ, ਸਾਹ ਲੈਣਾ ਭੁੱਲ ਗਿਆ। ਤੇ ਇੱਥੇ ਸੀਵਿਆਂ 'ਚ ਰੋਜ਼ ਹੀ ਲੱਖਾਂ ਦੇ ਹਿਸਾਬ ਨਾਲ ਕੀ ਕਰੋੜਾਂ ਦੇ ਹਿਸਾਬ ਨਾਲ ਲਾਸ਼ਾਂ ਜਲਣੀਆਂ। ਪਰ ਜ਼ਰੂਰੀ ਚੀਜ਼ਾਂ ਰੱਬ ਨੇ ਆਪਣੇ ਕੰਟਰੋਲ 'ਚ ਰੱਖੀਆਂ ਹੋਈਆਂ ਹੈ। ਇਹ ਲਈ ਹਵਾ ਤੋਂ ਭਰ ਹੀ ਰਿਹਾ ਸਾਡੇ 'ਚ। ਹੁਣ ਇਹ ਪ੍ਰਮਾਤਮਾ ਨੇ ਕਿਹਾ ਸਿੱਖ ਕਿਸੇ ਮੁਰਸ਼ਿਦ ਕੋਲੋਂ, ਉਹ ਸਿੱਖ ਕਿਸੇ ਗੁਰੂ ਦੇ ਕੋਲੋਂ, ਹਵਾ ਮੈਂ ਭਰ ਰਿਹਾ ਹਾਂ, ਪਰ ਕਿਸ ਤਰ੍ਹਾਂ ਆਪਣੇ ਜੀਵਨ 'ਚੋਂ ਸੰਗੀਤ ਪੈਦਾ ਕਰਨਾ ਹੈ, ਕਿਸ ਤਰ੍ਹਾਂ ਦੁੱਖ ਸੁੱਖ ਦਾ ਤਾਲਮੇਲ ਬਣਾ ਕੇ ਆਪਣੇ ਜੀਵਨ ਨੂੰ ਹਸੀਨ ਬਣਾਉਣਾ ਹੈ, ਕਿਉਂਕਿ ਦੁੱਖ ਵੀ ਜੀਵਨ 'ਚ ਰਹਿਣੇ ਹੈ ਔਰ ਸੁੱਖ ਵੀ ਜੀਵਨ 'ਚ। ਅੱਜ ਗਰਮੀ ਹੈ ਤਾਂ ਸਰਦੀ ਆਣੀ ਕਿ ਨਹੀਂ? ਹੁਣ ਇਹ ਤਾਂ ਹੈ ਨਹੀਂ ਕਿ ਆ ਜੂਨ ਦਾ ਮਹੀਨਾ ਚੱਲ ਰਿਹਾ, ਜੁਲਾਈ ਦਾ ਮਹੀਨਾ ਤਾਂ ਗਰਮੀ ਹੈ, ਤਾਂ ਹੁਣ ਅੱਗੇ ਵੀ ਅਕਤੂਬਰ ਆ ਗਿਆ, ਸਤੰਬਰ ਆ ਗਿਆ, ਅਕਤੂਬਰ, ਨਵੰਬਰ, ਦਸੰਬਰ ਗਰਮੀ ਰਹਿਣੀ ਹੈ। ਨਹੀਂ, ਹੁਣ ਜਿਹਨੂੰ ਸਮਝਦਾਰ ਹੁੰਦਾ ਹੈ ਨਾ, ਉਹ ਗਰਮੀ 'ਚ ਵੀ ਆਨੰਦ ਲੈਂਦਾ ਹੈ, ਸਰਦੀ ਦਾ ਵੀ ਆਨੰਦ ਲੈਂਦਾ ਹੈ, ਉਹ ਬਰਸਾਤ ਦਾ ਵੀ ਆਨੰਦ ਲੈਂਦਾ ਹੈ, ਤਾਂ ਪੱਤਝੜ ਦਾ ਵੀ, ਕਿਉਂਕਿ ਉਹਨੂੰ ਜ਼ਿੰਦਗੀ ਦੇ ਸੰਗੀਤ ਨੂੰ ਵਜਾਉਣ ਦੀ ਕਲਾ ਹੈ। ਤੇ ਇੱਕ ਬੰਦਾ ਕਹੇ ਰੱਬਾ ਗਰਮੀ ਕਦੀ ਆਵੇ ਹੀ ਨਾ, ਰਹਿਮਤ ਕਰ ਦੇ ਕਿ ਕਦੀ ਗਰਮੀ ਆਵੇ ਹੀ ਨਾ, ਤਾਂ ਦੱਸੋ ਕਿਹੜੀ ਗੱਲ ਕਹਿ ਰਿਹਾ? ਰੱਬਾ ਮੇਰੇ ਜੀਵਨ 'ਚ ਦੁੱਖ ਕਦੀ, ਰੱਬਾ ਮੇਰੇ ਜੀਵਨ 'ਚ ਮੁਸ਼ਕਿਲ ਕਦੀ, ਰੱਬਾ ਮੇਰੇ ਜੀਵਨ 'ਚ ਬੁਖਾਰ ਕਦੀ। ਹੁਣ ਬੁਖਾਰ ਦੁੱਖ ਸੁੱਖ ਨਾਲ ਮਤਲਬ ਨਹੀਂ ਹੈ, ਉਹ ਮਤਲਬ ਹੈ ਕਿ ਮੌਸਮ ਜਿੱਦਾਂ ਦਾ ਮਰਜ਼ੀ ਹੋਵੇ, ਗਰਮੀ ਵਾਲਾ ਸਰਦੀ ਵਾਲਾ, ਐ ਮੇਰੇ ਮਾਲਿਕ ਕੋਈ ਐਸਾ ਮੁਰਸ਼ਿਦ ਦੇ, ਐਸਾ ਫਕੀਰ ਦੇ ਜਿਹੜਾ ਹਰ ਮੌਸਮ ਵਿੱਚ ਆਨੰਦ ਨਾਲ ਜੀਣ ਦੀ ਕਲਾ ਸਿਖਾ ਸਕੇ, ਜਿਹੜਾ ਹਰ ਮੌਸਮ ਦਾ ਆਨੰਦ ਲੈਣ ਦੀ ਕਲਾ, ਜਿਹੜਾ ਹਰ ਮੌਸਮ ਵਿੱਚ ਖੁਸ਼ ਰਹਿਣ ਦੀ ਕਲਾ ਇਹ ਮੰਗੋ, ਕਿਉਂਕਿ ਰਾਤ ਵੀ ਰਹਿਣੀ ਹੈ, ਦਿਨ ਵੀ। ਫਿਰ ਇਹਨੂੰ ਦੂਜੇ ਤਰ੍ਹਾਂ, ਰੱਬਾ ਕਦੀ ਰਾਤ ਪਵੇ ਹੀ ਨਾ, ਕਦੀ ਰਾਤ ਪਵੇ ਹੀ ਨਾ, ਰਾਤ ਯਾਨੀ ਹਨੇਰਾ, ਦੁੱਖ ਕਦੀ ਆਵੇ ਹੀ ਨਾ, ਹੋ ਸਕਦਾ ਇਦਾਂ? ਤਾਂ ਫਿਰ ਬੰਦਾ ਕਹਿੰਦਾ, ਰੱਬਾ ਮੈਂ ਤਾਂ ਕਿਹਾ ਦੁੱਖ ਆਵੇ ਨਾ, ਦੁੱਖ ਤਾਂ ਆ ਗਿਆ, ਤੂੰ ਫਰਿਆਦ ਹੀ ਉਲਟੀ ਕਰ ਰਿਹਾ, ਪੁੱਠੀ ਕਰ ਰਿਹਾ। ਹੁਣ ਤੇਰੀਆਂ ਪੁੱਠੀਆਂ ਫਰਿਆਦਾਂ ਸੁਣ ਕੇ ਰੱਬ ਸਿਸਟਮ ਹੀ ਬਦਲ ਦੇਵੇ। ਸਰਦੀ ਸਰਦੀ ਰਵੇ ਜੀ, ਕਦੀ ਗਰਮੀ ਆਵੇ ਹੀ ਨਾ, ਤਾਂ ਜਿਹੜੇ ਵਿਚਾਰੇ ਅੰਬਾਂ ਦਾ ਸਵਾਦ ਲੈਣ ਵਾਲੇ ਫਿਰ ਤਾਂ ਅੰਬ ਕਦੀ ਚੂਪ ਹੀ ਨਹੀਂ ਪਾਣਗੇ। ਸਮਝਦੇ ਹੋ ਕਿ ਨਹੀਂ? ਕਿਉਂਕਿ ਕੁਝ ਫਲ ਫਰੂਟ ਗਰਮੀਆਂ ਚ ਆਉਂਦੇ ਤਾਂ ਕੁਝ ਸਰਦੀਆਂ ਚ ਆਉਂਦੇ ਆ। ਸੋ ਹਰ ਚੀਜ਼ ਦਾ ਆਨੰਦ ਲੈਣਾ ਹੈ। ਹੁਣ ਗਰਮੀ ਆਵੇ ਤਾਂ ਗਰਮੀ ਦਾ ਨਾ ਦੇਖੋ, ਹੁਣ ਬੰਦਾ ਇੱਥੇ ਬੈਠਾ ਕਹਿ ਸਕਦਾ, ਔਰ ਰੱਬਾ ਗਰਮੀ ਕਿੰਨੀ ਪਵਾਈ ਹੋਈ ਹੈ, ਕਿੱਦਾਂ ਤਪਿਆ ਹੋਇਆ ਜ਼ਮੀਨ ਵੀ, ਆਸਮਾਨ ਵੀ, ਸੂਰਜ ਤਪਿਆ ਹੋਇਆ ਹੈ। ਹੁਣ ਜਿਹੜੇ ਨੈਗੇਟਿਵ ਸੋਚ ਰੱਖਣ ਵਾਲੇ ਹੈ, ਉਹਦਾ ਧਿਆਨ ਹੋਣਾ, ਰੱਬਾ ਧਰਤੀ ਵੀ ਤਪ ਰਹੀ ਹੈ, ਸੂਰਜ ਵੀ ਤਪ, ਯਾਨੀ ਸੂਰਜ ਵੀ ਗਰਮੀ ਹੈ, ਤਪ ਰਿਹਾ ਹੈ, ਹਵਾਵਾਂ ਵੀ ਤਪਦੀਆਂ ਹੈ, ਔਰ ਕਿੰਨੀ ਗਰਮੀ ਹੈ। ਇਹ ਨੈਗੇਟਿਵ ਬੰਦਾ ਹੈ ਜਿਹੜਾ ਬੁਰਾ ਸੋਚ ਰਿਹਾ ਹੈ। ਤਾਂ ਜਿਹੜਾ ਅੱਛਾ ਸੋਚਣ ਵਾਲਾ ਕਹਿੰਦਾ, ਉਹ ਵਾਹ ਰੱਬਾ ਧਰਤੀ ਤਪ ਰਹੀ ਹੈ, ਸੂਰਜ ਵੀ ਤਪ ਰਿਹਾ ਹੈ ਗਰਮੀ ਨਾਲ, ਆਕਾਸ਼ ਵੀ ਤਪ ਰਿਹਾ ਹੈ, ਹਵਾਵਾਂ ਵੀ ਤੱਤੀਆਂ ਹੈ, ਪਰ ਬਾ ਕਮਾਲ ਹੈ, ਉਹ ਤੇਰਾ ਫਕੀਰ ਠੰਡ ਵਰਸਾਈ ਜਾਂਦਾ ਹੈ। ਕਮਾਲ ਦੀ ਗੱਲ ਹੈ, ਆ ਰਹਿਮਤ ਵਰਸਾਈ ਜਾਂਦਾ ਹੈ, ਇੰਨੀ ਗਰਮੀ ਵਿੱਚ ਵੀ ਇਦਾਂ ਦੀ ਰਹਿਮਤ, ਸ਼ੁਕਰ ਹੈ। ਕਿਉਂਕਿ ਗਰਮੀ 'ਚ ਹੀ ਅੰਬ ਦਾ ਸਵਾਦ। ਹੁਣ ਇਹ ਗਰਮੀ ਵੱਲ ਨਾ ਦੇਖੋ, ਇਹ ਦੇਖੋ ਕਿ ਅਸੀਂ ਆ ਰਹਿਮਤ ਦਾ ਸਵਾਦ ਲੈਣਾ ਹੈ। ਹੁਣ ਜਿਨ੍ਹਾਂ ਦਾ ਧਿਆਨ ਪੋਜ਼ਿਟਿਵ ਵੱਲ, ਪੋਜ਼ਿਟਿਵਿਟੀ ਵੱਲ ਹੋਵੇ ਨਾ, ਉਹ ਤਾਂ ਹਰ ਹਾਲਤ ਵਿੱਚ ਰੱਬ ਦਾ ਸ਼ੁਕਰ ਕਰਦੇ ਆ। ਸਮਝਦੇ ਹੋ ਕਿ ਨਹੀਂ? ਉਹ ਕਦੀ ਸ਼ਿਕਾਇਤਾਂ ਨਹੀਂ ਕਰਦੇ, ਕਦੀ ਸ਼ਿਕਵੇ ਨਹੀਂ ਕਰਦੇ, ਉਹ ਤਾਂ ਹਰ ਹਾਲਤ ਵਿੱਚ ਕਹਿੰਦੇ ਸ਼ੁਕਰ ਹੈ ਮੇਰੇ ਮਾਲਿਕ ਦਾ ਜਿਸ ਨੇ ਜ਼ਿੰਦਗੀ ਦਿੱਤੀ, ਤਾਂ ਜੀਵਨ 'ਚ ਦਿਨ ਵੀ ਦੇਖਣ ਦਾ ਮੌਕਾ ਮਿਲਿਆ ਤਾਂ ਰਾਤ ਵੀ। ਹੁਣ ਫਰਜ਼ ਕਰੋ ਇੱਥੇ ਇੱਕ ਹੋਰ ਪੁਆਇੰਟ ਆ ਗਿਆ ਕਿ ਤੁਸੀਂ ਕਹੋ ਰੱਬਾ ਕਦੀ ਰਾਤ ਹੋਵੇ ਹੀ ਨਾ, ਸਦਾ ਦਿਨ ਹੀ ਰਵੇ, ਤਾਂ ਹੋ ਸਕਦਾ ਹੈ ਉਧਰ ਰਾਤ ਹੋਣ ਵਾਲੀ ਹੋਵੇ ਤਾਂ ਤੁਹਾਡੀ ਟੈਂ, ਕਿਉਂਕਿ ਤੁਸੀਂ ਰੱਬ ਕੋਲੋਂ ਮੰਗਿਆ ਸੀ ਕਿ ਰਾਤ ਕਦੀ, ਤਾਂ ਰੱਬ ਨੇ ਕਹਿਣਾ ਲੈ ਫਿਰ ਹੁਣ ਤੇਰੀ ਜ਼ਿੰਦਗੀ 'ਚ ਕਦੀ ਰਾਤ ਹੋਣੀ ਨਹੀਂ, ਤੈਨੂੰ ਮਾਰ ਹੀ ਦਿੰਦੇ, ਕਿਉਂਕਿ ਜਿਹੜਾ ਮਰ ਗਿਆ ਉਹਦੇ ਵਾਸਤੇ ਨਾ ਦਿਨ ਹੈ ਨਾ ਰਾਤ ਹੈ। ਹੁਣ ਜੇ ਬੰਦਾ ਕਹੇ ਰੱਬਾ ਕਦੀ ਸਰਦੀ ਆਵੇ ਹੀ ਨਾ, ਤਾਂ ਫੇਰ ਕੀ ਹੋਣਾ ਹੈ? ਆ ਜਿੰਨਾ ਚਿਰ ਗਰਮੀਆਂ ਚੱਲ ਰਹੀਆਂ ਜ਼ਿੰਦਗੀ ਚੱਲਦੀ ਰਹਿਣੀ ਹੈ, ਜਿੱਦੇ ਸਰਦੀ ਸ਼ੁਰੂ ਹੋਣੀ ਰੱਬ ਨੇ ਕਹਿਣਾ ਚੱਲ ਤੂੰ ਕਿਹਾ ਸੀ ਕਦੀ ਆਵੇ ਨਾ, ਤਾਂ ਲੈ ਹੁਣ ਤੈਨੂੰ ਜੀਂਦਾ ਹੀ ਨਹੀਂ ਛੱਡਣਾ ਤਾਂ ਕਿ ਤੇਰੇ ਵਾਸਤੇ ਕਦੀ। ਉਹ ਇਦਾਂ ਦੀਆਂ ਦੁਆਵਾਂ ਨਾ ਕਰੋ। ਹੁਣ ਕਈ ਦੁਆਵਾਂ ਕਰਦੇ ਐ, ਰੱਬਾ ਮੈਨੂੰ ਇਦਾਂ ਦੀ ਔਲਾਦ ਦੇ ਜਿਹੜੀ ਮੇਰੀ ਸੇਵਾ ਕਰਨ ਵਾਲੀ ਹੋਵੇ। ਬਾਬਾ ਮਾਫੀ ਮੰਗੋ, ਇਦਾਂ ਦੀ ਇਦਾਂ ਦੀ ਬੇਨਤੀ ਨਾ ਕਰੋ, ਕਿਉਂਕਿ ਸੇਵਾ ਕਿਹਨਾਂ ਦੀ ਕੀਤੀ ਜਾਂਦੀ ਹੈ? ਜਿਹੜੇ ਅਪਾਹਿਜ ਹੋ ਕੇ, ਬਿਮਾਰ ਹੋ ਕੇ ਮੰਜੇ ਤੇ ਪੈ ਜਾਂਦੇ ਐ, ਲੋੜ ਉਹਨਾਂ ਨੂੰ ਸੇਵਾ ਦੀ ਪੈਂਦੀ ਹੈ। ਸੋ ਮੰਗੋ ਰੱਬਾ ਔਲਾਦ ਦੇ, ਨੇਕ ਹੋਵੇ, ਅੱਛੀ ਹੋਵੇ, ਨੇਕ ਰਸਤੇ ਤੇ ਚੱਲਣ ਵਾਲੀ ਹੋਵੇ, ਪਰ ਮੈਨੂੰ ਇੰਨੀ ਤੰਦਰੁਸਤੀ ਦੇ ਕਿ ਸੌ ਸਾਲ ਵੀ ਜੀਵਾਂ ਤਾਂ ਆਪਣੇ ਹੱਥਾਂ ਪੈਰਾਂ ਨਾਲ ਕੰਮ ਕਰਾਂ, ਮਿਹਨਤ ਕਰਾਂ, ਤੰਦਰੁਸਤੀ ਦੀ ਜ਼ਿੰਦਗੀ ਜੀਵਾਂ। ਸੇਵਾ ਕਿਉਂ ਕਰਾਵਾਂ ਕਿਸੇ ਤੋਂ? ਕਿਉਂ?